ਵਿੱਚ ਹੀ ਆ। ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਆਮ ਜਨਤਾ ਇੱਥੇ ਖੜੀ ਹੈ, ਪਰ ਕਰ ਕੁਝ ਨਹੀਂ ਸਕਦੀ ਕਿਉਂਕਿ ਕਹਿਰ ਬੱਸ ਦਾ।
ਦੀਪ ਬੱਸ ਸੀ, ਦੀਪ ਬੱਸ ਸੀ, ਦੀਪ ਵਾਲਿਆਂ ਦੀ ਬੱਸ ਸੀ। ਭਿਆਨਕ ਐਕਸੀਡੈਂਟ ਆ। ਤਕਰੀਬਨ 4-5 ਮੌਤਾਂ ਦੱਸ ਰਹੇ ਹੋ ਗਈਆਂ।
ਉਹਨਾਂ ਬਾਰੀ ਟੁੱਟਨੇ ਜਿਹੜੀਆਂ ਟੁੱਟ ਗਈਆਂ ਨਾ ਸੀਟਾਂ, ਉਹਨਾਂ ਦੇ ਨਾਲ ਨੱਪ ਚ ਆ ਗਈ ਨਾ ਜਿਹੜੀ।
ਤਕਰੀਬਨ ਕਿੰਨੀਆਂ ਮੌਤਾਂ ਹੋ ਗਈਆਂ?
4-5।
4-5। 4-5। ਹੁਣ ਤਾਂ ਕੱਢ ਲਈਆਂ ਸਾਰੀਆਂ ਸਵਾਰੀਆਂ?
ਹਾਂ, ਕੱਢ ਲਿਆ, ਕੱਢ ਲਿਆ। ਹੋਇਆ ਬਚਾ ਕੇ ਮੇਰੇ ਬਚਾ ਦਾ ਕਰਨਾ ਬਾਬਾ ਨੁਕਸਾਨ।
ਧੁੰਦ ਸੀ, ਧੁੰਦ ਬਹੁਤ ਸੀ ਅੱਜ। ਮੈਂ ਲੰਘ ਕੇ ਗਿਆ ਇੱਥੋਂ।
ਹੈਂ?
ਹਾਂ।
ਤੇ ਇਸ ਵੇਲੇ ਤਾਂ ਕਦੀ ਧੁੰਦ
ਨਹੀਂ, ਬਹੁਤ ਧੁੰਦ ਸੀ ਜੀ।
ਧੁੰਦ ਸੀ ਪੂਰੀ। ਇੱਥੇ ਸੀਗੀ।
ਬਹੁਤ ਧੁੰਦ ਸੀ। ਮੈਂ ਇੱਥੋਂ ਦੀ ਲੰਘਿਆ 7:20 ਮਿੰਟ ਤੇ। ਹਾਂ, ਹਾਂਜੀ, ਪੂਰੀ ਧੁੰਦ ਸੀ ਜੀ।
ਹੈਗੀ ਸੀ ਉਦੋਂ ਮਾੜੀ।
7:20 ਮਿੰਟ ਤੇ ਮੈਂ ਤੁਰਿਆ। ਹਾਂ, ਬੱਸ ਵੀ ਤੇਜ਼ ਸੀ ਦੱਸ ਰਹੇ ਆ।
ਵੱਜਿਆ ਨਾ ਤੇ ਹਾਪੜ ਗਿਆ ਤੇਜ਼ ਕਾਰਨ।
ਆ ਗ੍ਰਿਲ ਨੂੰ ਤੋੜ ਕੇ ਫਿਰ।
ਉਧਰਲੇ ਪਾਸੇ ਡਿੱਗਿਆ ਨਾ ਟਰੱਕ, ਕਿੱਧਰ ਡਿੱਗਿਆ ਉਧਰ?
ਸਾਡੀ ਪਈ ਤੇ ਡਿੱਗਿਆ ਵੀਰੇ, ਸਾਡੀ ਸੜਕ ਤੇ।
ਮਿਸਤਰੀ ਨੇ ਬੰਦ ਕੀਤਾ ਟਰੱਕ ਮੁੰਡੇ ਆਏ ਇੱਥੋਂ ਮਾਈ ਕੋਲ ਤੋਂ ਬੰਦ।
ਅੱਛਾ, ਟਰੱਕ ਪਰਲੇ ਪਾਸੇ ਸੀ?
ਹਾਂ, ਚੱਲੀ ਜਾਂਦਾ ਟਰੱਕ।
ਵੀ ਐਨ ਅੰਨੇ ਵਾਹ ਭਜਾਉਂਦੇ, ਦੇਖਦੇ ਨਹੀਂ ਅੱਗੇ ਕੋਈ ਬੰਦਾ ਹੈਗਾ ਕਿ ਨਹੀਂ। ਹੋਰ ਇਹਦਾ ਬੰਦੇ ਤਾਂ ਸਮਝਦੇ ਜਾਨਵਰ ਬੰਦੇ ਨੂੰ।
ਨਹੀਂ ਨਹੀਂ, ਬਾਂਹ ਟੁੱਟੀ ਉਹਦੀ।
ਸੱਟਾਂ ਤਾਂ ਭਾਈ ਵੱਜਣੀਆਂ ਹੀ ਆ ਫਿਰ।
ਉਹਦਾ ਹੁਣ ਜਮਾ ਉਹਦਾ ਤਾਂ ਕਸੂਰ ਉਹਨੇ ਤਾਂ ਥੱਲੇ ਲਾ ਦੀ।
ਕਿਹਨਾਂ ਨੂੰ? ਹਾਂਜੀ,
ਉਹਨੇ ਤਾਂ ਜਮਾ ਥੱਲੇ ਲਾ ਦੀ।
ਅੱਛਾ, ਟਰੱਕ
ਫਿਰ ਵੀ ਠੋਕ ਗਿਆ ਦੱਸ।
ਨਹੀਂ, ਇਹ ਹੁਣ ਕਸੂਰ ਟਰੱਕ ਵਾਲੇ ਦਾ ਦੱਸ ਦੇ ਕਿ ਬੱਸ ਵਾਲੇ ਦਾ? ਅੱਛਾ, ਕਸੂਰ ਬੱਸ ਵਾਲੇ ਦਾ ਦੱਸ ਰਹੇ ਬਈ ਵੇਖਣ ਵਾਲੇ ਜਿਹੜੇ ਨੇੜੇ ਸੀ। ਠੀਕ ਹੈ ਜੀ, ਹੋਰ?
ਠੀਕ ਹੈ, ਠੀਕ ਹੈ। ਮਾੜਾ ਹੋਇਆ ਯਾਰ ਹੈ।
ਕਿਉਂਕਿ ਟਰੱਕ ਵਾਲੇ ਦਾ ਕਸੂਰ ਨਹੀਂ ਨਾ, ਕਸੂਰ ਤਾਂ ਟਰੱਕ ਦਾ ਸਾਈਡ ਤੇ ਉਹ ਹਾਂ, ਉਹ ਤਾਂ ਬਚਾਉਂਦਾ ਸੀ, ਉਹ ਤਾਂ ਪਲਟਾ ਵੀ ਲਿਆ ਆਪਦਾ ਗਾਂਹ ਜਾ ਕੇ।
ਅੱਛਾ, ਟਰੱਕ ਵਾਲੇ ਦਾ ਕੋਈ ਕਸੂਰ ਨਹੀਂ। ਲਓ ਵੀ, ਪ੍ਰਸ਼ਾਸਨ ਆ ਗਿਆ, ਮਸ਼ੀਨ ਲੈ ਆਏ।
ਆ ਗਏ, ਆ ਗਏ, ਕਰੇ ਲੈ ਗਏ। ਉਹ ਵੀਰ ਜੀ, ਸਾਈਡ ਤੇ ਹੋ ਮੜੇ ਮੜੇ।
ਜੇਸੀਬੀ ਲੈ ਆਏ।
ਉਹ ਬਾਈ ਜੀ, ਸਾਈਡ ਤੇ ਹੋ।
ਕਰੇਨ ਕਰੇਨ ਆ ਗਈ।
ਬਾਈ ਜੀ, ਪਿੱਛੇ ਆਓ।
ਬਾਈ ਜੀ, ਪਿੱਛੇ ਹੋ, ਉਹ ਪਿੱਛੇ ਲੈ ਕੇ।
ਪ੍ਰਸ਼ਾਸਨ ਫਰੀਦਕੋਟ ਸ਼ਹਿਰ ਦਾ ਪੂਰਾ ਆ ਗਿਆ ਜੀ, ਜ਼ਿਲ੍ਹੇ ਦਾ।
ਮੈਂ ਆ ਗਿਆ ਬਸ।
ਬਹੁਤ ਮਾੜੀ ਘਟਨਾ ਹੋਈ ਜੀ। ਚਾਰ ਤੋਂ ਪੰਜ ਲੋਕ ਬੱਸ ਦੇ ਮੌਕੇ ਤੇ ਮਰ ਗਏ ਆ, ਬਾਕੀ ਗੰਭੀਰ ਸੱਟਾਂ ਕਾਫੀ ਬੰਦਿਆਂ ਦੇ ਆ। ਬੱਸ ਭਰੀ ਹੋਈ ਸੀ ਜੀ, ਬੱਸ ਸਹੀ ਹੈ ਤੇ ਟਰੱਕ ਦੇ ਨਾਲ ਟੱਕਰ ਹੋਈ ਹੈ। ਟਰੱਕ ਵਾਲੇ ਦਾ ਕਸੂਰ ਨਹੀਂ ਦੱਸਿਆ ਜਾ ਰਿਹਾ, ਇਹ ਵੀ ਹੈ ਨਾਲ ਸੁਣਨ ਵਾਲੇ ਜਿਹੜੇ ਲੋਕਾਂ ਤੋਂ ਪੁੱਛਿਆ। ਟਰੱਕ ਠੀਕ ਸੀ ਆਪਦੀ ਸਾਈਡ, ਬੱਸ ਦੀ ਜਿਹੜੀ ਗਤੀ ਸੀ ਉਹ ਬਹੁਤ ਜ਼ਿਆਦਾ ਸੀ, ਸੋ ਇਸੇ ਕਰਕੇ ਐਕਸੀਡੈਂਟ ਹੋ ਗਿਆ। ਦੂਜਾ ਕਾਰਨ ਧੁੰਦ ਸੀ, ਧੁੰਦ ਕਾਫੀ ਸੀ, ਕਿਉਂਕਿ ਮੈਂ ਵੀ ਇੱਥੋਂ 7:20 ਮਿੰਟ ਤੇ ਕ੍ਰਾਸ ਹੋਇਆ ਸੀ ਅੱਜ ਸਵੇਰੇ ਸਵੇਰੇ। ਸੋ ਪ੍ਰਸ਼ਾਸਨ ਫਰੀਦਕੋਟ ਜ਼ਿਲ੍ਹੇ ਦਾ ਪੂਰਾ ਇੱਥੇ ਤਤਪਰ ਹੈ, ਜਿਹੜਾ ਸੇਵਾ ਬਣਦੀ ਸੀ ਉਹ ਕਰ ਰਹੇ ਆ, ਫਰਜ਼ ਆਪੋ ਆਪਣਾ ਨਿਭਾ ਰਹੇ ਆ। ਹੁਣ ਕਰੇਨ ਲਿਆਂਦੀ ਹੈ ਤੇ ਕਰੇਨ ਨੂੰ ਕੱਢਣ ਵਾਸਤੇ ਉਪਰਾਲੇ ਜਾਰੀ ਹੈ। ਸੋ ਲੋਕ ਵੀ ਬਹੁਤ ਜ਼ਿਆਦਾ ਤਾਦਾਦ ਚ ਆ ਗਏ। ਸਵਾਰੀਆਂ ਸਾਰੀਆਂ ਇਸ ਮੌਕੇ ਕੱਢੀਆਂ ਜਾ ਰਹੀਆਂ, ਲੈ ਕੇ ਕੱਢ ਕੇ ਹਸਪਤਾਲ ਭਾਈ। ਤੇ ਹੁਣ ਬੱਸ ਨੂੰ ਕੱਢਣ ਦੇ ਇੰਤਜ਼ਾਮ ਹੋ ਰਹੇ ਆ। ਮੌਕੇ ਤੇ ਆਲਾ ਅਧਿਕਾਰੀ ਹੈ ਜਿਹੜੇ, ਉਹ ਸਾਰੇ ਹਾਜ਼ਰ ਹੈ। ਠੀਕ ਹੈ ਜੀ।